Canadian ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਹੈਡਲਾਈਨ। IRCC ਨੇ ਮਹੀਨੇ ਦੇ ਲੰਮੇ ਵਿਰਾਮ ਤੋਂ ਬਾਅਦ 2985 ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਦਿੱਤਾ ਸੱਦਾ। ਕੈਨੇਡਾ 'ਚ ਭਾਰਤੀ ਵਿਦਿਆਰਥੀਆਂ ਨੇ ਸ਼ੁਰੂ ਕੀਤੀ ਭੁੱਖ ਹੜਤਾਲ, ਸੰਘਰਸ਼ ਦੀ ਦਿੱਤੀ ਚੇਤਾਵਨੀ। ਪੀਲ ਰੀਜਨ ਅਤੇ ਯਾਰਕ ਰੀਜਨ ਵਿੱਚ ਅਪਰਾਧੀਆਂ ਦੀ ਹੁਣ ਖੈਰ ਨਹੀਂ। ਬਰੈਂਪਟਨ ਦੀ ਇੱਕ ਔਰਤ ਨੇ ਪੈਟਰੋ ਕੈਨੇਡਾ ਲਾਟਰੀ ਖਰੀਦਣ ਤੋਂ ਬਾਅਦ ਜਿੱਤਿਆ ਮੈਕਸ ਲੋਟੋ ਦਾ ਵੱਡਾ ਇਨਾਮ। ਟੋਰਾਂਟੋ ਵਿਖੇ ਟਰੱਕ ਅਤੇ ਕਾਰ ਵਿੱਚ ਹੈਰਾਨੀਜਨਕ ਟੱਕਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਇਮੀਗ੍ਰੇਸ਼ਨ, ਰਿਫਿਊਜ਼ੀਜ਼ ਅਤੇ ਸਿਟੀਜ਼ਨ ਕੈਨੇਡਾ ਨੇ ਕੈਨੇਡਾ ਦੇ ਸਭ ਤੋਂ ਤਾਜ਼ਾ ਐਕਸਪ੍ਰੈਸ ਐਂਟਰੀ ਡਰਾ ਵਿੱਚ ਅਪਲਾਈ ਕਰਨ ਦੇ ਸੱਦੇ ਜਾਰੀ ਕੀਤੇ ਨੇ। ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਵਿੱਚ ਉਮੀਦਵਾਰਾਂ ਲਈ ਇੱਕ ਪ੍ਰੋਗਰਾਮ ਵਿਸ਼ੇਸ਼ ਡਰਾ ਵਿੱਚ 2985 ITR ਜਾਰੀ ਕੀਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ 676 ਦੇ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ ਦੀ ਜ਼ਰੂਰਤ ਹੁੰਦੀ ਹੈ। ਜੂਨ 2023 ਵਿੱਚ ਸ਼੍ਰੇਣੀ ਆਧਾਰਿਤ ਚੋਣ ਡਰਾ ਦੀ ਸ਼ੁਰੂਆਤ ਤੋਂ ਬਾਅਦ ਹੀ ਇਹ ਪਹਿਲਾ ਪ੍ਰੋਗਰਾਮ ਵਿਸ਼ੇਸ਼ ਐਕਸਪ੍ਰੈਸ ਐਂਟਰੀ ਡਰਾ ਸੀ। ਪ੍ਰੋਗਰਾਮ ਵਿਸ਼ੇਸ਼ ਡਰਾ ਸਿਰਫ ਐਕਸਪ੍ਰੈਸ ਐਂਟਰੀ ਪੂਲ ਦੇ ਉਮੀਦਵਾਰਾਂ ਨੂੰ ਹੀ ਵਿਚਾਰਦੇ ਨੇ, ਜਿਨ੍ਹਾਂ ਦੇ ਸਾਰੇ ਬਿਨੈਕਾਰਾਂ ਨੂੰ ਸੱਦਾ ਦੇਣ ਦੀ ਬਜਾਏ ਕਿਸੇ ਖਾਸ ਸਥਾਈ ਨਿਵਾਸ ਪ੍ਰੋਗਰਾਮ ਰਾਹੀਂ ਅਰਜ਼ੀ ਦਿੱਤੀ ਜਾਂਦੀ ਹੈ। ਪ੍ਰੋਗਰਾਮ ਜਿਵੇਂ ਕਿ ਇੱਕ ਆਮ ਡਰਾ ਵਿੱਚ ਹੁੰਦਾ ਹੈ। ਅੱਜ ਦਾ ਡਰਾ ਵੀ 24 ਅਪ੍ਰੈਲ ਤੋਂ ਬਾਅਦ ਪਹਿਲਾ ਅਤੇ ਡਰਾ ਵਿੱਚ ਇੱਕ ਮਹੀਨੇ ਦੇ ਵਿਰਾਮ ਤੋਂ ਬਾਅਦ ਹੈ। IRCC ਨੇ ਵਿਰਾਮ ਦੇ ਕਾਰਨ ਦੀ ਪੁਸ਼ਟੀ ਨਹੀਂ ਕੀਤੀ ਹੈ। ਹਾਲਾਂਕਿ ਹਾਲ ਹੀ ਵਿੱਚ ਸੂਚਨਾ ਪਹੁੰਚ ਦੀ ਬੇਨਤੀ ਵਿੱਚ ਵਿਭਾਗ ਨੇ ਕਿਹਾ ਕਿ ਇਸ ਸਾਲ ਸਾਰੇ ਡਰਾ ਇੱਕ ਪੂਰਬ ਨਿਰਧਾਰਤ ਅਨੁਸੂਚਿਤ ਹੋਣਗੇ। IRCC ਨੇ ਉਸ ਸ਼ਡਿਊਲ ਨੂੰ ਜਨਤਕ ਨਹੀਂ ਕੀਤਾ। ਇਸ ਵਿੱਚ ਇਹ ਵੀ ਕਿਹਾ ਗਿਆ ਕਿ ਡਰਾ ਦਾ ਅਕਸਰ ਬਾਰਬਰਤਾ 2024 ਅਤੇ 25 ਵਿੱਚ ਦਾਖਲੇ ਦੇ ਟੀਚਿਆਂ ਦੇ ਆਧਾਰ ਤੇ ਨਿਰਧਾਰਤ ਕੀਤਾ ਜਾਵੇਗਾ। ਪ੍ਰੋਸੈਸਿੰਗ ਸਮਰੱਥਾ ਡਰਾ ਦੀ ਬਰਬਰਤਾ ਨੂੰ ਦੇਖਦੇ ਇਸ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਵਿਰਾਮ ਤੋਂ ਪਹਿਲਾਂ ਪੂਰੇ ਅਪ੍ਰੈਲ ਵਿੱਚ 4 ਡਰਾ ਹੋਏ ਸਨ। ਪਹਿਲੇ ਡਰਾ ਵਿੱਚ 10 ਅਪ੍ਰੈਲ ਨੂੰ ਇੱਕ ਆਮ ਡਰਾ 12 1280 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ ਤੇ ਅਗਲੇ ਦਿਨ ਵਿਭਾਗ ਨੇ STEM ਕਿੱਤਿਆਂ ਦੀ ਸ਼੍ਰੇਣੀ ਦੇ ਡਰਾ ਦੀ ਚੋਣ ਵਿੱਚ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ITA ਜਾਰੀ ਕੀਤੇ ਸਨ। ਬਾਕੀ ਦੇ ਦੋ ਡਰਾ 23 ਅਤੇ 24 ਅਪ੍ਰੈਲ ਨੂੰ ਹੋਏ। 23 ਤਰੀਕ ਨੂੰ IRCC ਨੇ 2095 ਉਮੀਦਵਾਰਾਂ ਨੂੰ ਇੱਕ ਆਮ ਡਰਾ ਵਿੱਚ ਅਤੇ 1400 ਉਮੀਦਵਾਰਾਂ ਨੂੰ ਇੱਕ ਫਰਾਂਸੀਸੀ ਨਿਪੁੰਨਤਾ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ 24 ਤਰੀਕ ਨੂੰ ਸੱਦਾ ਦਿੱਤਾ ਸੀ। ਜਾਣਕਾਰੀ ਦੀ ਤਾਜ਼ਾ ਪਹੁੰਚ ਦੀ ਬੇਨਤੀ ਦੇ ਅਨੁਸਾਰ 2024 ਵਿੱਚ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ ਫਰਾਂਸੀਸੀ ਮੁਹਰਤ ਦੀ ਅਗਵਾਈ ਕਰਨ ਦੀ ਉਮੀਦ ਹੈ।
IRCC ਦਾ ਕਹਿਣਾ ਹੈ ਕਿ ਇਹ ਦੋ ਭਾਸ਼ੀ ਉਮੀਦਵਾਰਾਂ ਲਈ ਰੁਜ਼ਗਾਰ ਦੇ ਉੱਚ ਦਰ ਦੇ ਕਾਰਨ ਹੈ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਫ੍ਰੈਂਚ ਨਿਪੁੰਨਤਾ ਦਾ ਆਮ ਤੌਰ ਤੇ ਮਤਲਬ ਹੈ ਕਿ ਇਹਨਾਂ ਉਮੀਦਵਾਰਾਂ ਦਾ CRS score ਉੱਚਾ ਹੈ ਅਤੇ ਇਸ ਲਈ ਸਮੁੱਚੇ ਤੌਰ ਤੇ ਸਫਲ ਆਰਥਿਕ ਏਕੀਕਰਨ ਦਾ ਵਧੀਆ ਮੌਕਾ ਹੈ। STEM ਕਿੱਤਿਆਂ ਵਿੱਚ 25% ਅਤੇ ਦੂਜੇ ਨੰਬਰ ਤੇ ITA 15% ਅਤੇ ਹੈਲਥ ਕੇਅਰ ਪੇਸ਼ ਹੋਣਗੇ। ਟਰਾਂਸਪੋਰਟ, ਵਪਾਰ ਅਤੇ ਖੇਤੀਬਾੜੀ ਅਤੇ ਐਗਰੀ ਫੂਡ ਸ਼੍ਰੇਣੀਆਂ ਵਿੱਚ ਸਾਲ ਦੇ ਸ਼੍ਰੇਣੀ ਆਧਾਰਿਤ ਡਰਾ ਵਿੱਚ ਜਾਰੀ ਕੀਤੇ ਗਏ ਸਾਰੇ ITA ਵਿੱਚੋਂ 5% ਜਾਂ ਇਸ ਤੋਂ ਘੱਟ ਹੋਣਗੀਆਂ। ਬਾਕੀ ਦੇ 21.5% ITA ਨੂੰ ਆਮ ਡਰਾ ਵਿੱਚ ਜਾਰੀ ਕੀਤਾ ਜਾਣਾ ਸੀ। ਖਾਸ ਤੌਰ ਤੇ ਪ੍ਰੋਗਰਾਮ ਵਿਸ਼ੇਸ਼ ਡਰਾ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ। ਕੈਨੇਡਾ ਦੀ ਧਰਤੀ ਉੱਤੇ ਭਾਰਤੀ ਵਿਦਿਆਰਥੀਆਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਕੈਨੇਡਾ ਸਰਕਾਰ ਸਾਨੂੰ ਡਿਪੋਰਟ ਕਰਕੇ ਭਾਰਤ ਭੇਜਣਾ ਚਾਹੁੰਦੀ ਹੈ, ਪਰ ਅਸੀਂ ਮੰਗ ਕਰ ਰਹੇ ਹਾਂ ਕਿ ਸਾਨੂੰ PR ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਾਂਗੇ। ਪਿਛਲੇ ਕਈ ਦਿਨਾਂ ਤੋਂ ਇਹ ਵਿਦਿਆਰਥੀ ਰੋਸ ਮੁਜ਼ਾਹਰਾ ਕਰ ਰਹੇ ਨੇ ਤੇ ਮੰਗਲਵਾਰ 28 ਮਈ ਤੋਂ ਉਹ 24 ਘੰਟਿਆਂ ਲਈ ਮੁਕੰਮਲ ਭੁੱਖ ਹੜਤਾਲ 'ਚ ਚਲੇ ਗਏ ਨੇ। ਕੈਨੇਡਾ ਦੇ ਸਰਕਾਰੀ ਚੈਨਲ CBC ਦੀ ਰਿਪੋਰਟ ਦੇ ਅਨੁਸਾਰ ਹੁਣ ਰੋਸ ਮੁਜ਼ਾਹਰਾਕਾਰੀ ਵਿਦਿਆਰਥੀ ਪਾਣੀ ਤੱਕ ਵੀ ਨਹੀਂ ਲੈ ਰਹੇ, ਜਿਸ ਕਾਰਨ ਉਹਨਾਂ ਦੀ ਜਾਨਾਂ ਨੂੰ ਵੀ ਖਤਰਾ ਬਣ ਚੁੱਕਿਆ। ਪ੍ਰਿੰਸ ਐਡਵਰਡ ਆਈਲੈਂਡ ਦੀ ਸਰਕਾਰ ਵੱਲੋਂ ਮੌਜੂਦਾ ਵਰ੍ਹੇ 2024 ਵਾਸਤੇ ਪਰਮਾਨੈਂਟ ਰੈਜ਼ੀਡੈਂਸੀ PR ਲਈ ਵਰਕਰਾਂ ਦੀ ਗਿਣਤੀ 2100 ਤੋਂ ਘਟਾ ਕੇ 1600 ਕਰ ਦਿੱਤੀ ਗਈ ਹੈ। ਇੰਜ ਕਾਮਿਆਂ ਦੀ ਗਿਣਤੀ ਵਿੱਚ 25% ਕਮੀ ਆ ਜਾਵੇਗੀ। ਪ੍ਰਦਰਸ਼ਨਕਾਰੀ ਵਿਦਿਆਰਥੀ, ਜਿਸ ਦਾ ਨਾਮ ਜਸਪ੍ਰੀਤ ਸਿੰਘ ਸਿਵੀਆ, ਨੇ ਦੋਸ਼ ਲਾਇਆ ਕਿ ਸਰਕਾਰ ਉਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਰਹੀ ਹੈ ਜਿਹੜੇ ਪਹਿਲਾਂ ਤੋਂ ਕੈਨੇਡਾ PR ਹਾਸਲ ਕਰਨ ਦੀ ਪ੍ਰਕਿਰਿਆ ਵਿੱਚ ਸਨ। ਉਹਨਾਂ ਨੇ ਕਿਹਾ ਕਿ ਜੇ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ ਤਾਂ ਭੁੱਖ ਹੜਤਾਲ ਰੋਜ਼ਾਨਾ ਕਰ ਦਿੱਤੀ ਜਾਵੇਗੀ। ਇਸ ਕੈਨੇਡੀਅਨ ਸੂਬੇ ਦੇ ਇਮੀਗ੍ਰੇਸ਼ਨ ਨਿਯਮਾਂ ਨੂੰ ਬਦਲੇ ਜਾਣ ਕਰਕੇ 50 ਵਿਦਿਆਰਥੀਆਂ ਨੂੰ ਕੈਨੇਡਾ ਤੋਂ ਵਾਪਸ ਪਰਤਣਾ ਪਿਆ। ਪੀਲ ਰੀਜਨਲ ਅਤੇ ਯਾਰਕ ਰੀਜਨਲ ਪੁਲਿਸ ਮਹਿਕਮਿਆਂ ਵੱਲੋਂ ਫੇਸ਼ੀਅਲ ਰੈਕਗਨਾਈਜੇਸ਼ਨ ਤਕਨੀਕ ਵਰਤਣ ਦਾ ਐਲਾਨ ਕੀਤਾ ਗਿਆ, ਜਿਸ ਰਾਹੀਂ ਅਪਰਾਧਕ ਮਾਮਲਿਆਂ ਦੀ ਅਸਰਦਾਰ ਤਰੀਕੇ ਨਾਲ ਪੜਤਾਲ ਕੀਤੀ ਜਾ ਸਕੇਗੀ। ਅਪਰਾਧੀਆਂ ਦੀ ਸ਼ਨਾਖਤ ਕਰਨ ਵਿੱਚ ਵੀ ਦਿੱਕਤ ਨਹੀਂ ਆਵੇਗੀ। ਦੋਹਾਂ ਪੁਲਿਸ ਮਹਿਕਮਿਆਂ ਕੋਲ ਇਸ ਵੇਲੇ 12 ਲੱਖ ਤੋਂ ਵੱਧ ਤਸਵੀਰਾਂ ਮੌਜੂਦ ਨੇ, ਜੋ ਲੋੜੀਂਦੇ ਅਪਰਾਧੀਆਂ ਦੀ ਸ਼ਨਾਖਤ ਤੇਜ਼ੀ ਨਾਲ ਕਰਨ ਵਿੱਚ ਤਕਨੀਕੀ ਮਦਦ ਕਰੇਗੀ। ਪੀਲ ਰੀਜਨਲ ਪੁਲਿਸ ਦੇ ਸੁਪਰਡੈਂਟ ਡੇਵਿਡ ਕੈਨੇਡੀ ਵੱਲੋਂ ਨਵੇਂ ਸਿਸਟਮ ਨੂੰ ਪੁਲਿਸ ਵਾਸਤੇ ਬੇਹੱਦ ਅਹਿਮ ਕਰਾਰ ਦਿੱਤਾ ਗਿਆ।
ਉਹਨਾਂ ਕਿਹਾ ਕਿ ਅਪਰਾਧਕ ਪੜਤਾਲ ਦੌਰਾਨ ਇਹ ਤਕਨੀਕ ਬੇਹੱਦ ਕਾਰਗਰ ਸਾਬਤ ਹੋ ਸਕਦੀ ਹੈ। ਪੀਲ ਪੁਲਿਸ ਅਤੇ ਯਾਰਕ ਪੁਲਿਸ ਵੱਲੋਂ ਫੇਸ਼ੀਅਲ ਰੈਕਗਨਾਈਜੇਸ਼ਨ ਤਕਨੀਕ ਖਰੀਦਣੀ 2018 ਵਿੱਚ ਭਾਈਵਾਲ ਕੀਤੀ ਗਈ ਸੀ, ਜੋ 5 ਸਾਲ ਤੋਂ ਵੱਧ ਸਮਾਂ ਆਪਣੀ ਜ਼ਰੂਰਤ ਮੁਤਾਬਕ ਤਕਨੀਕ ਨੂੰ ਢਾਲਣ ਤੇ ਖਰਚ ਕੀਤਾ ਗਿਆ। ਪੁਲਿਸ ਵੱਲੋਂ ਇਹ ਵੀ ਤਕਨੀਕ ਲਾਗੂ ਕਰਨ ਤੋਂ ਪਹਿਲਾਂ ਪ੍ਰਾਈਵੇਸੀ ਕਮਿਸ਼ਨ ਨਾਲ ਸਲਾਹ ਮਸ਼ਵਰਾ ਕੀਤਾ ਗਿਆ, ਪਰ ਕੁਝ ਜਥੇਬੰਦੀਆਂ ਨੇ ਦਲੀਲ ਦਿੱਤੀ ਕਿ ਫੇਸ਼ੀਅਲ ਰੈਕਗਨਾਈਜੇਸ਼ਨ ਸਿੱਧੇ ਤੌਰ ਤੇ ਪ੍ਰਾਈਵੇਸੀ ਦੀ ਉਲੰਘਣਾ ਕਰਦੀ ਹੈ। ਇਸ ਦੌਰਾਨ ਯਾਰਕ ਰੀਜਨਲ ਪੁਲਿਸ ਨੇ ਕਿਹਾ ਕਿ ਤਾਲਮੇਲ ਅਧੀਨ ਨਵੀਂ ਤਕਨੀਕ ਦੀ ਵਰਤੋਂ ਨਾਲ ਫੋਰਸ ਦੇ ਸੰਚਾਲਨ ਖਰਚੇ ਵਿੱਚ ਕਮੀ ਆਵੇਗੀ। ਪੁਲਿਸ ਮੁਖੀ ਜਿਮ ਮੈਕਸਵਿਨ ਨੇ ਕਿਹਾ ਕਿ ਅਪਰਾਧੀਆਂ ਦਾ ਕੋਈ ਇੱਕ ਖੇਤਰ ਨਹੀਂ ਹੁੰਦਾ, ਇਸ ਕਰਕੇ ਪੀਲ ਰੀਜਨਲ ਪੁਲਿਸ ਨਾਲ ਭਾਈਵਾਲ ਤਕਨੀਕ ਦੋਹਾਂ ਇਲਾਕਿਆਂ ਦੀ ਕਮਿਊਨਿਟੀਜ਼ ਨੂੰ ਸੁਰੱਖਿਅਤ ਰੱਖਣ ਵਿੱਚ ਮਦਦ ਮਿਲੇਗੀ। ਇੱਥੇ ਦੱਸਣਾ ਬਣਦਾ ਕਿ ਕੈਲਗਰੀ ਪੁਲਿਸ 2024 ਤੋਂ ਇਹ ਤਕਨੀਕ ਵਰਤ ਰਹੀ ਹੈ। ਕਈ ਮੁਲਕਾਂ ਵਿੱਚ ਫੇਸ਼ੀਅਲ ਰੈਕਗਨਾਈਜੇਸ਼ਨ ਦੇ ਮਸਲੇ ਤੇ ਪੁਲਿਸ ਮਹਿਕਮਿਆਂ ਵਿੱਚ ਮੁਕੱਦਮੇ ਵੀ ਕੀਤੇ ਗਏ ਸਨ। ਬਰੈਂਪਟਨ ਦੀ ਇੱਕ ਔਰਤ ਨੇ ਪੈਟਰੋ ਕੈਨੇਡਾ ਦੇ ਗੈਸ ਸਟੇਸ਼ਨ ਤੋਂ ਇੱਕ ਟਿਕਟ ਖਰੀਦੀ ਤੇ ਉਸ ਨੂੰ ਅਨੁਭਵ ਹੋਇਆ ਕਿ 17 ਮਈ ਦੇ ਡਰਾਅ ਵਿੱਚ ਕਰਮਜੀਤ ਹੰਸਰਾ ਨੇ 1 ਮਿਲੀਅਨ ਦਾ ਲੋਟੋ ਮੈਕਸ ਮਿਲੀਅਨ ਇਨਾਮ ਜਿੱਤ ਲਿੱਤਾ ਹੈ। OLG ਨੇ ਵੀਰਵਾਰ ਨੂੰ ਜਿੱਤ ਦੀ ਘੋਸ਼ਣਾ ਕਰਦੇ ਹੋਏ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਆਖਿਆ, ਹੰਸਰਾ, ਜੋ ਆਟੋ ਮੂਵਿੰਗ ਉਦਯੋਗ ਵਿੱਚ ਕੰਮ ਕਰਦੀ ਹੈ, ਕਦੇ ਕਦਾਈ ਲਾਟਰੀ ਪਲੇ ਕਰਦੀ ਹੈ, ਜੋ ਜੈਕਪਾਟ ਵੱਧ ਹੋਣ ਤੇ ਲੋਟੋ ਮੈਕਸ ਟਿਕਟ ਖਰੀਦਣਾ ਪਸੰਦ ਕਰਦੀ ਹੈ। OLG ਨੇ ਕਿਹਾ ਕਿ ਇਹ ਸ਼ਨੀਵਾਰ ਦੀ ਸਵੇਰ ਸੀ ਜਦੋਂ ਉਹ OLG app ਤੇ ਆਪਣੀ ਟਿਕਟ ਨੂੰ ਸਕੈਨ ਕਰਿਆ ਤਾਂ ਸੱਚਮੁੱਚ ਉਸ ਨੂੰ ਸਮਝ ਨਹੀਂ ਆ ਰਿਹਾ ਸੀ। ਉਸ ਨੇ OLG release ਵਿੱਚ ਕਿਹਾ ਕਿ ਮੈਂ ਬਿਗ ਵਿਨ ਸ਼ਬਦ ਵੇਖ ਕੇ ਆਪਣੇ ਪਰਿਵਾਰ ਨੂੰ ਦਿਖਾਉਣ ਲੱਗੀ ਤੇ ਮੈਨੂੰ ਵੀ ਵਿਸ਼ਵਾਸ ਨਹੀਂ ਹੋਇਆ ਤੇ ਬੜੀ ਹੈਰਾਨ ਹੋਈ। ਹੰਸਰਾ ਨੇ ਇਹ ਗੱਲ ਵੀ ਆਖੀ ਹੈ ਕਿ ਉਸਨੇ ਇਹ ਟਿਕਟ ਆਪਣੇ ਪਤੀ ਨੂੰ ਵੀ ਦਿਖਾਈ ਤਾਂ ਜੋ ਉਹ ਵੀ ਇਹ ਟਿਕਟ ਚੈੱਕ ਕਰ ਸਕੇ। ਫਿਰ ਵੀ ਸਾਨੂੰ ਯਕੀਨ ਬਣਾਉਣ ਲਈ ਜ਼ੀਰੋ ਦੀ ਗਿਣਤੀ ਕਰਨੀ ਪਈ। ਉਸਨੇ ਰਿਲੀਜ਼ ਵਿੱਚ ਕਿਹਾ ਕਿ ਇਹ ਅਸਲ ਵਿੱਚ ਮੇਰੀਆਂ ਵੱਡੀ ਮੁਸਕਰਾਹਟ ਤੋਂ ਮੇਰੀਆਂ ਬਹੁਤ ਗੱਲਾਂ ਜਿੱਥੇ ਦੁਖੀ ਹੋਇਆ, ਮਨ ਬੜਾ ਖੁਸ਼ ਹੋਇਆ ਤੇ ਅੱਖਾਂ ਵਿੱਚ ਅੱਥਰੂ ਵੀ ਆਏ। ਹੰਸਰਾ ਨੇ ਇਹ ਗੱਲ ਆਖੀ ਹੈ ਕਿ ਆਪਣੀ ਜਿੱਤ ਨੂੰ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੀ ਹੈ ਅਤੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਨੂੰ ਵਧਣ ਦੀ ਇਜਾਜ਼ਤ ਦੇਵੇਗੀ। ਜੇਤੂ ਟਿਕਟ ਬਰੈਂਪਟਨ ਵਿੱਚ ਟੋਰਬਨ ਰੋਡ ਤੇ ਪੈਟਰੋ ਕੈਨੇਡਾ ਤੋਂ ਖਰੀਦੀ ਗਈ। ਹੰਸਰਾ ਤੇ ਹੋਰ ਮੈਕਸ ਲੋਟੋ ਖਿਡਾਰੀਆਂ ਨੂੰ ਵੀ ਖੁਸ਼ਖਬਰੀ ਹੈ ਕਿ OLG ਨੇ ਇਸ ਸਾਲ ਦੇ ਸ਼ੁਰੂਆਤ ਵਿੱਚ ਖੁਲਾਸਾ ਕੀਤਾ ਸੀ ਕਿ ਲੋਟੋ ਮੈਕਸ ਡਰਾ ਇਸ ਸਾਲ ਦੇ ਅੰਤ ਵਿੱਚ ਹੋਰ ਵੀ ਵੱਡਾ ਹੋ ਜਾਵੇਗਾ। ਟੋਰਾਂਟੋ ਵਿਖੇ ਇੱਕ ਟਰੱਕ ਤੇ ਕਾਰ ਨੂੰ ਟੱਕਰ ਮਾਰਨ ਵਿੱਚ ਮਹਿਲਾ ਡਰਾਈਵਰ ਨੂੰ ਮੁਸ਼ਕਲ ਨਾਲ ਬਾਹਰ ਨਿਕਾਲਣ ਦੀ ਘਟਨਾ ਨਾਲ ਸੰਬੰਧਿਤ ਵੀਡੀਓ ਬੇਹੱਦ ਵਾਇਰਲ ਹੋ ਰਿਹਾ। ਹਾਦਸਾ ਡੈਨਪੋਰਟ ਰੋਡ ਦੇ ਦੱਖਣ ਵੱਲ ਐਵੀਨਿਊ ਰੋਡ ਦੇ ਬੁੱਧਵਾਰ ਦੁਪਹਿਰੇ ਵਾਪਰਿਆ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਟਰੱਕ ਰੁਕਣ ਦਾ ਨਾਂ ਨਹੀਂ ਲੈ ਰਿਹਾ, ਜਦਕਿ ਕਾਰ ਉਸ ਦੀ ਮਾਰ ਹੇਠ ਆ ਚੁੱਕੀ ਹੈ ਤੇ ਆਪਣੀ ਜਾਨ ਖਤਰੇ ਵਿੱਚ ਦੇਖ ਕੇ ਕਾਰ ਚਲਾ ਰਹੀ ਔਰਤ ਛਾਲ ਮਾਰ ਕੇ ਬਾਹਰ ਆ ਜਾਂਦੀ ਹੈ। ਇਸ ਦੌਰਾਨ ਟਰੱਕ ਰੁਕ ਜਾਂਦਾ ਹੈ। ਫਿਲਹਾਲ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪੁਲਿਸ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। ਸਿਟੀ ਦੀ ਰਿਪੋਰਟ ਮੁਤਾਬਕ ਇਸ ਇਲਾਕੇ ਵਿੱਚ ਰੋਜ਼ਾਨਾ ਤਕਰੀਬਨ 30,000 ਗੱਡੀਆਂ ਲੰਘਦੀਆਂ ਨੇ ਅਤੇ 2024 ਤੋਂ ਹੁਣ ਤੱਕ 977 ਹਾਦਸੇ ਦਰਜ ਕੀਤੇ ਜਾ ਚੁੱਕੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala YouTube channel ਦੇ ਨਾਲ।